ਆਪਣਾ
ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇ
ਅਸੀਂ ਪਿੰਡ ਹਰਦੋ ਬਥਵਾਲੇ ਦੇ ਸਰਪੰਚ, ਜਿਨ੍ਹਾਂ ਨੇ ਸਾਨੂੰ ਇਹਨਾਂ ਪਿੰਡ ਵਾਲਿਆਂ ਬਹੁਤ ਮਾਣ ਬਖਸ਼ਿਆ, ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਚੰਗੇ ਤੋਂ ਚੰਗਾ ਕੰਮ ਹੋਏ ਇਹਨਾਂ ਦਾ, ਆਪਣੇ ਵਿਕਾਸ ਚੰਗਾ ਹੋਏ, ਵਧੀਆ ਕਰਕੇ ਆਏ। ਜੋ ਵੀ ਪੈਸਾ ਆਉਂਦਾ ਗੌਰਮੈਂਟ ਤੋਂ, ਅਸੀਂ ਗੁੱਲ ਕਰਕੇ ਉਹਨੂੰ ਸਮਝ ਕੇ ਅਸੀਂ ਵਰਤਾਂਗੇ, ਇਹਨੂੰ ਵਧੀਆ ਕਰਕੇ ਬਣਾਵਾਂਗੇ। ਅਤੇ ਬਹੁਤ ਸਹਿਯੋਗ ਦਿੱਤਾ ਇਹਨਾਂ ਨੇ, ਇਹਨਾਂ ਦਾ ਬੜਾ ਧੰਨਵਾਦ ਹੈ ਅਤੇ ਆਪਣੇ ਨਾਲ ਸਾਡੇ ਸਾਥ ਦੇ ਰਹੇ ਆ, ਕਰ ਰਹੇ ਅਸੀਂ ਵਧੀਆ ਕਰਕੇ।
ਜੀ ਸਰ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਪਿੰਡਾਂ ਦੇ ਵਿੱਚ ਜਾਈਦਾ, ਸੋ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀ ਹੁੰਦੀਆਂ ਨੇ।
ਹੈਂ।
ਸੋ ਉਹ ਜਦੋਂ ਇੰਟਰ ਕਰੀਏ, ਪਿੰਡ ਦੇ ਅੰਦਰ ਜਾਈਏ ਵੜੀਏ, ਤਾਂ ਸੋ ਉੱਥੇ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਆਪਣੇ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੌਜਵਾਨਾਂ ਵਾਸਤੇ ਓਪਨ ਜਿਮ।
ਹਾਂਜੀ, ਉਹ ਲੱਗੇ ਹੁੰਦੇ ਆ, ਪਰ ਉਹ ਸਾਡੇ ਵਾਸਤੇ ਇੱਥੇ ਪਿੰਡ ਵਿੱਚ ਕੋਈ ਨਾ ਹੀ ਕੋਈ ਹੈਗੀ ਆ ਆਪਣੇ ਕੋਈ ਸਿਗਰਟ ਜਗ੍ਹਾ ਹੀ ਕੋਈ ਨਹੀਂ ਹੈਗੀ ਜਿੱਥੇ ਕੋਈ ਫੁੱਲ ਬੂਟੇ ਜਾਂ ਕੋਈ ਲਾ ਦੇ, ਕੋਈ ਕੋਈ ਖੇਲਾਂ ਵਾਸਤੇ ਕੋਈ ਆਪਣੇ ਮੈਦਾਨ ਕੋਈ ਹੋਏ ਇੱਥੇ ਲਾਈਏ, ਉਹ ਵੀ ਨਹੀਂ ਹੈ, ਕੁਛ ਨਹੀਂ ਹੈਗਾ ਇੱਥੇ ਇਸ ਪਿੰਡ ਵਿੱਚ। ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਚਲੋ ਵੱਧ ਤੋਂ ਵੱਧ ਕੋਈ ਕੰਮ ਇਹ ਇਹੋ ਜਿਹੀ ਜਗ੍ਹਾ ਛੱਡੀ ਹੁੰਦੀ ਤਾਂ ਅਸੀਂ ਸਾਰਾ ਕੁਛ ਇੱਥੇ ਕਰਦੇ ਵੀ ਜੋ ਸਾਡੇ ਕੋਲ ਹੋ ਰਿਹਾ, ਜਿੰਨੀ ਕੁ ਜਗ੍ਹਾ ਸਾਡੇ ਕੋਲ ਪਈ ਆ ਉਹਨਾਂ ਦੇ ਮੁਤਾਬਕ ਅਸੀਂ ਸਭ ਕੁਛ ਕਰ ਰਹੇ ਹਾਂ ਇੱਥੇ। ਬਾਕੀ ਅਸੀਂ ਤਾਂ ਮਨ 'ਚ ਸੋਚ ਨਹੀਂ ਇਹੋ ਜਿਹੀ ਲੈ ਕੇ ਤੁਰੇ, ਜੇ ਆਹੀ ਆਇਆ ਤਾਜ ਤਾਂ ਅਸੀਂ ਕਹਿੰਦੇ ਹਾਂ ਵੀ ਪਿੰਡ ਦਾ ਵਿਕਾਸ ਜਿਹੜਾ ਵਧੀਆ ਕਰਕੇ ਕਰ ਰਹੇ ਹਾਂ ਅਸੀਂ। ਔਰ ਗਲੀਆਂ, ਨਾਲੇ, ਲਾਈਟਾਂ, ਹੈਂਡ ਪੰਪ ਜੋ ਵੀ ਹੈ ਉਹ ਮੈਂ ਸਭ ਕੁਛ ਕਰਾ ਰਿਹਾ ਵਧੀਆ ਕਰਕੇ। ਅਸੀਂ ਜੋ ਵੀ ਪੈਸਾ ਗੌਰਮੈਂਟ ਦਾ ਜੋ ਆ ਰਿਹਾ, ਅਸੀਂ ਇਹਨੂੰ ਕੁੱਲ ਕਰਕੇ ਸਮਝ ਕੇ ਅਸੀਂ ਲਗਾ ਰਹੇ ਹਾਂ ਅਤੇ ਬਹੁਤ ਵਧੀਆ ਚੱਲ ਰਿਹਾ ਹੈਗਾ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਜਿਹੜੇ ਯੋਗ ਲੋਕ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਸੋ ਨਜਾਇਜ਼ ਹੀ ਬਣੇ ਹੁੰਦੇ ਨੇ?
ਹਾਂਜੀ, ਜਿਹੜੇ ਰਾਸ਼ਨ ਕਾਰਡ ਨਹੀਂ ਹੈ ਬਣੇ ਹੈਗੇ, ਉਹ ਵੀ ਹੁਣ ਦੇਖੋ ਅਸੀਂ ਜਿਹਨਾਂ ਜਿਹਨਾਂ ਦੇ ਰਹਿ ਗਏ ਹੈ, ਉਹ ਵੀ ਅਸੀਂ ਕੋਸ਼ਿਸ਼ ਹੋਈ ਆ ਵੀ ਉਹਨਾਂ ਦੇ ਬਣਾਈਏ। ਜੋ ਵੀ ਵੋਟਿੰਗ ਹੈ ਜੋ ਸਾਡੀ ਇੱਥੇ ਹੁੰਦੀ ਆ, ਉਹ ਵੀ ਜਿਹੜੀ ਆ ਇੱਕ ਦੂਜੇ 'ਤੇ ਮਤਲਬ ਗਰੁੱਪਾਂ 'ਚ ਪਈ ਹੋਈ ਆ, ਉਹ ਵੀ ਅਸੀਂ ਕਹਿੰਦੇ ਅਸੀਂ ਇੱਕ ਜਗ੍ਹਾ ਸੀਕਰਟ ਆਏ, ਉਹਦੇ ਨਾਲ ਅਸੀਂ ਸਾਰਾ ਕੁਛ ਆਪਣਾ ਚੰਗਾ ਕਰਕੇ ਅਤੇ ਆਪਣਾ ਵਧੀਆ ਕਰਕੇ ਆਪਣੇ ਮੁਹੱਲੇਦਾਰੀ 'ਚ ਮੁਹੱਲੇਦਾਰੀ 'ਚ ਆਏ ਵੋਟਿੰਗ, ਉਹ ਆਪਣੇ ਆਰਾਮ ਨਾਲ ਕਰਾਈਏ ਵਧੀਆ ਕਰਕੇ, ਜੋ ਵੀ ਹੈ ਚੰਗਾ ਕੰਮ ਹੋਣਾ ਚਾਹੀਦਾ ਜੋ ਵੀ ਹੈ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਆ। ਤੁਹਾਡੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਵੇ?
ਉਹ ਫਿਰ ਇਸੇ ਤਰ੍ਹਾਂ ਹੀ ਆ ਜੀ। ਦੇਖੋ ਜੋ ਸਾਨੂੰ ਪੁੱਛਦੇ ਨਹੀਂ ਆ ਕੇ, ਜੋ ਪਹਿਲੀਆਂ ਪੰਚਾਇਤਾਂ ਕਰਾ ਰਹੀਆਂ ਸੀ ਉਹੀ ਨਾਂ ਚੜ੍ਹੇ ਹੋਏ ਆ ਉਹਨਾਂ ਦੇ, ਅਤੇ ਉਹੀ ਆਪਣੇ ਹਿਸਾਬ ਦੇ ਨਾਲ ਜਿਹੜੇ ਅਫਸਰ ਵੀ ਜਿਹੜੇ ਉਹ ਪਹਿਲੀਆਂ ਨਾਲ ਹੀ ਅਟੈਚਮੈਂਟ ਹੋਏ ਦੇ ਆ। ਉਹ ਹੁਣ ਸਾਨੂੰ ਕੋਈ ਆ ਕੇ ਪੁੱਛਦਾ ਕਿਛਦਾ ਨਹੀਂ ਜੀ। ਸਾਡੇ ਅੰਡਰ ਜੋ ਵੀ ਹੁੰਦਾ ਉਹਦਾ ਪੈਸਾ ਨਹੀਂ ਪੈਂਦਾ। ਜੇ ਉਹ ਲਾ ਕੇ ਆਉਂਦੀਆਂ ਦਿਹਾੜੀਆਂ ਅਤੇ ਉਹ ਆ ਕੇ ਸਾਡੇ ਕੋਲ ਕਰ ਲਾਉਂਦੀਆਂ ਨੇ, ਉਹ ਸਾਨੂੰ ਪੈਸਾ ਨਹੀਂ ਪੈ ਰਿਹਾ, ਸਾਡਾ ਜੋਬ ਕਾਰਡ ਨਹੀਂ ਬਣ ਰਿਹਾ, ਕੁਛ ਨਹੀਂ ਬਣ ਰਿਹਾ। ਇਹ ਫਿਰ ਸਾਰੀ ਇਹਨਾਂ ਦੀਆਂ ਆਪਣੀਆਂ ਹੀ ਨੀਚਾਂ ਨੇ ਜਿਹੜੀਆਂ ਨਹੀਂ ਹੈ। ਸਾਨੂੰ ਪੁੱਛ ਕੇ ਚੱਲਣ ਤਾਂ ਸਾਡੀ ਆਗਿਆ 'ਚ ਚੱਲਣ ਤਾਂ ਫਿਰ ਸਾਰਾ ਕੁਛ ਤਾਂ ਠੀਕ ਹੋਏ। ਹੋਰ
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਨਹੀਂ, ਸਕੂਲ ਤਾਂ ਚਲੋ ਵਧੀਆ ਚੱਲ ਰਹੇ ਆ ਇੱਥੇ, ਕੋਈ ਗੱਲ ਨਹੀਂ, ਅਸੀਂ ਉਹ ਸਭ ਕੁਛ ਬਣਾ ਰਹੇ ਆ, ਕਰ ਰਹੇ ਆ, ਬਾਕੀ ਸਭ ਕੁਝ ਠੀਕ ਹੈ। ਇਹੋ ਹੀ ਹੈ, ਬਹੁਤੀਆਂ ਹੀ ਸਮੱਸਿਆ ਹੈਗੀਆਂ ਨੇ ਜਿਹੜੀਆਂ ਤੁਹਾਨੂੰ ਦੱਸ ਦਿੰਦੀਆਂ। ਕੋਈ ਥੋੜ੍ਹੀ ਜਿਹੀ ਜ਼ਮੀਨ ਦੀ ਕਮੀ ਹੈ ਇੱਥੇ, ਕੋਈ ਹੈ ਨਹੀਂ, ਜਾਂ ਕੋਈ ਸਰਕਾਰ ਆਪਣੇ ਪੰਚਾਇਤ ਨੂੰ ਤਾਂ ਕੋਈ ਆਮਦਨ ਹੈ ਨਹੀਂ ਕਿਸੇ ਪਾਸਿਓਂ। ਦੇਖੋ, ਬਾਕੀ ਪਿੰਡਾਂ 'ਚ ਬੜੀ ਹੁੰਦੀ ਆ, ਉਹਦੇ ਕਿੰਨੀ ਕਿੰਨੀ ਪੈਲੀ ਹੁੰਦੀ ਆ ਉਹਨਾਂ ਕੋਲ, ਬਥੇਰਾ ਕੁਛ ਹੁੰਦਾ। ਜ਼ਮੀਨ ਇੱਥੇ ਹੈ ਹੀ ਕੁਛ ਨਹੀਂ, ਇੱਕ ਮਰਲਾ ਨਹੀਂ ਹੈਗੀ ਜਿਹੜਾ ਇੱਥੇ ਕੋਈ ਬੂਟੇ ਦਰੱਖਤ ਕੋਈ ਜਾਂ ਕੋਈ ਪਾਰਕਿੰਗ ਬਣਾਈਏ, ਕੁਛ ਕਰਾਈਏ, ਇੱਥੇ ਹੈ ਹੀ ਜਗ੍ਹਾ ਨਹੀਂ ਸਾਡੇ ਕੋਲ।
ਮਤਲਬ ਜ਼ਮੀਨ ਨਾ ਹੋਣ ਦੀ ਕਰਕੇ ਪੰਚਾਇਤ ਦੀ ਕਮੀ ਹੈ, ਪਸੰਦ ਨਹੀਂ ਆਉਂਦੀ, ਰੁਕਾਵਟ ਆ ਰਹੀ।
ਅਤੇ ਕਾ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਜੀ ਹਾਂ।
ਸਰ, ਜਦੋਂ ਕਿਤੇ ਪਿੰਡਾਂ ਦੇ ਵਿੱਚ ਝਗੜੇ ਹੋ ਜਾਂਦੇ ਨੇ, ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਉਹ 'ਤੇ ਥੋੜ੍ਹੀ ਕੀਤਾ ਜੋ ਵੀ ਝਗੜਾ ਹੁੰਦਾ, ਅਸੀਂ ਕੋਸ਼ਿਸ਼ ਸਾਡੀ ਇਹੋ ਹੀ ਹੁੰਦੀ ਹੈ ਵੀ ਅਸੀਂ ਇੱਥੇ ਬੈਠ ਕੇ ਅਸੀਂ ਨਿਬੇੜੀਏ, ਅਸੀਂ ਇਹਨਾਂ ਨੂੰ ਥਾਣੇ ਤੱਕ ਨਹੀਂ ਜਾਣ ਦਿੰਦੇ ਹੈਗੇ। ਅਤੇ ਬਾਕੀ ਜਿੰਨਾ ਵੀ ਹੁੰਦਾ ਇਹਨਾਂ ਦਾ ਇੱਥੇ ਹੀ ਕਰੀਦਾ ਵੀ ਚਲੋ ਸਾਡੇ ਇੱਥੇ ਬਹਿ ਕੇ ਫੈਸਲਾ ਹੋ ਜੇ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਅਤੇ ਆਪਣੇ ਵਧੀਆ ਕਰਕੇ ਹੋ ਰਿਹਾ, ਕੋਈ ਇੰਨੇ ਝਗੜੇ ਕੋਈ ਨਹੀਂ ਹੈਗੇ ਸਾਡੇ ਪਿੰਡਾਂ 'ਚ। ਬੜਾ ਸੋਹਣਾ ਟਾਈਮ ਪਾਸ ਜਿਹੜਾ ਵਧੀਆ ਨਿਕਲ ਰਿਹਾ ਇਹ, ਕੋਈ ਗੱਲਬਾਤ ਨਹੀਂ।
ਸਰ, ਅਹ, ਕੱਚੇ ਕੋਠੇ ਦੀਆਂ ਗ੍ਰਾਂਟਾਂ ਪਿੰਡਾਂ ਵਿੱਚ ਆਈਆਂ, ਸੋ
ਹਾਂਜੀ, ਉਹ ਆਈਆਂ, ਉਹ ਅਸੀਂ ਉਹ ਵੀ ਇਹਨਾਂ ਦੇ ਹਰ ਘਰ ਵਿੱਚ ਦੇਖੀਆਂ ਨਾ ਅਸੀਂ, ਜੋ ਜਿਸਦੀ ਕੋਈ ਬਾਲਿਆ ਬਾਲੇ ਵਾਲੀ ਛੱਤ ਹੈਗੀ ਆ, ਉਹਨੇ ਸਾਰਿਆਂ ਦੀ ਅਸੀਂ ਮਤਲਬ ਪਵਾਤੀਆਂ ਹੈਗੀਆਂ ਨੇ ਜੋ ਵੀ ਹੈਗਾ। ਬਾਕੀ ਵੱਧ ਤੋਂ ਵੱਧ ਜਿੰਨਾ ਕੁ ਸਾਡੇ ਕੋਲ ਹੋ ਰਿਹਾ ਨਾ, ਉਹਨਾਂ ਕੁ ਅਸੀਂ।
ਪਰ ਨਵੇਂ ਨਵੇਂ ਫਾਰਮ ਕਿੰਨੇ ਕੁ ਭਰੇ ਗਏ?
ਹਾਂਜੀ, ਹੁਣ ਇਹ ਨਵੇਂ ਅਸੀਂ ਕੋਈ ਸੱਤਰ ਸੱਤਰ ਦੇ ਲਗਭਗ ਪਹਾੜੀ ਦਿੱਤੇ ਆ। ਜਿੰਨੇ ਵੀ ਜਿਹਦੇ ਜਿਹਦੇ ਵੀ ਅਸੀਂ ਹਰ ਪਿੰਡ ਵਿੱਚ ਦੇਖ ਕੇ, ਸਾਰੇ ਪਿੰਡ ਵਿੱਚ ਫਿਰ ਤੁਰ ਕੇ ਸਾਰੇ ਦੇਖਿਆ, ਜਿਹਦਾ ਵੀ ਮਤਲਬ ਬਾਲੇ ਵਾਲੀ ਛੱਤ ਹੈਗੀ ਆ, ਉਹਦਾ ਹਰ ਇੱਕ ਦਾ ਪਾਇਆ ਹੈਗਾ। ਬਾਕੀ ਅਸੀਂ ਕੋਈ ਐਸਾ ਨਹੀਂ ਕੋਈ ਕੋਈ ਉਹੋ ਜਿਹੀ ਕਿਸੇ ਦੀ ਸਿਫਾਰਸ਼ ਹੈ ਜਾਂ ਕੁਛ ਕੰਮ ਉਹੋ ਜਿਹਾ ਅਸੀਂ ਨਹੀਂ ਕੋਈ ਕਰਦੇ, ਕਰਪਸ਼ਨ ਵਾਲਾ ਕੋਈ ਕੰਮ ਨਹੀਂ ਸਾਡੇ ਕੋਲ ਹੈਗਾ। ਅਸੀਂ ਵਧੀਆ ਕਿ ਜਿਹੜਾ ਕੰਮ ਆ ਉਹ ਵਧੀਆ ਕਰਕੇ ਕਰਦੇ ਹਾਂ।
ਸਰ ਸਰ ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ, ਦੇਖੋ, ਉਹਨਾਂ ਵਾਸਤੇ ਵੀ ਉਹਨਾਂ ਆਈਆਂ ਸਹੂਲਤਾਂ ਦਿੱਤੀਆਂ ਵੀ ਚਲੋ ਆਪਣੀ ਕਮੇਟੀ ਚੁਗੋ, ਅਤੇ ਉਹਨਾਂ ਵਾਸਤੇ ਵੀ ਹੁਣ ਕਰ ਰਹੇ ਅਸੀਂ ਵੀ ਚਲੋ ਇਹ ਨਸ਼ੇ ਪੱਤਿਆਂ ਤੋਂ ਬਚਣਗੇ, ਕੋਈ ਇਹਨਾਂ ਨੂੰ ਆਰੇ ਲਾ ਲਈਏ, ਕੋਈ ਇਹਨਾਂ ਦਾ ਕੋਈ ਜਿੰਮ ਦਾ ਸਮਾਨ ਜਿਹੜਾ ਲਿਆ ਕੇ ਦਿਓ। ਇਹਨਾਂ ਨੂੰ ਬੋਲਿਆ ਸੀ, ਉਹ ਕਹਿੰਦੇ ਕੋਈ ਬਾਤ ਨਹੀਂ, ਤੁਸੀਂ ਆਪਣੀ ਕਮੇਟੀ ਬਣਾਓ ਔਰ ਤੁਹਾਨੂੰ ਲੈ ਕੇ ਦਿੰਦੇ ਹਾਂ, ਆਪਣੇ ਆਰਾਮ ਨਾਲ ਇੱਧਰ ਉਲਝੇ ਰਹਿਣਗੇ ਆਪਣੇ ਬੱਚੇ, ਆਪਣੇ ਮਿਹਨਤ ਆਪਣੇ ਕਰਨ, ਆਪਣੇ ਵਰਜਿਸ਼ਾਂ ਕਰਨ, ਜੋ ਆਪਣੇ ਤੁਰੇ ਰਹਿਣ, ਕੋਈ ਨਸ਼ਾ ਪੱਤਿਆਂ ਤੋਂ ਬਚੇ ਰਹਿਣਗੇ।
ਸਰ, ਸਰਪੰਚ ਬਣਦਿਆਂ ਹੀ ਤੁਹਾਡੀ ਅਗਵਾਈ ਦੇ ਵਿੱਚ ਵਿਕਾਸ ਕਾਰਜ ਚਾਲੂ ਹੋਏ, ਹੁਣ ਕਿਹੜੇ ਕਿਹੜੇ ਵਿਕਾਸ ਕਾਰਜ ਚਾਲੂ ਕੀਤੇ ਗਏ?
ਬਾਕੀ ਕੋ ਹੁਣ ਅਸੀਂ ਇੱਥੇ ਸਾਰਾ ਕੁਛ ਹੀ ਕਰ ਰਹੇ ਹਾਂ।
ਇਸ ਲਈ ਇਸ ਟਾਈਮ ਤੋਂ ਜੋ ਗਲੀਆਂ ਦੀ ਪ੍ਰੋਬਲਮ ਸੀ, ਉਹ ਵੀ ਕੀਤੀ ਹੈ। ਹੈਂਡ ਪੰਪ ਨਲਕੇ ਜੇ ਲੱਗੇ ਆ, ਆਪਣੇ ਲਾਈਟਾਂ ਲਾਤੀਆਂ ਨੇ। ਹੋਰ ਬਾਕੀ ਜੋ ਵੀ ਕੰਮ ਦੇ ਵਿਕਾਸ ਹੈ, ਜੇ ਛੱਪੜ ਹੈ ਉਹਦੀ ਸਫਾਈ ਹੋ ਰਹੀ ਹੈ, ਉਹਦੀ ਵੀ ਕਰਾ ਰਹੇ ਹਾਂ। ਜੋ ਵੀ ਮਤਲਬ ਪਿੰਡ ਦੀਆਂ ਸਮੱਸਿਆ ਹੈਗੀਆਂ ਨੇ, ਉਹ ਅਸੀਂ ਵੱਧ ਤੋਂ ਵੱਧ ਕਰ ਰਹੇ ਹਾਂ। ਹੁਣ ਸਫਾਈ ਦਾ ਥੋੜ੍ਹਾ ਜਿਹਾ ਅਸੀਂ ਕਹਿੰਦੇ ਵੀ ਉੱਤੇ ਕੋਈ ਡੈਂਪ ਬਣਾ ਦਈਏ ਉਹਨਾਂ ਵਾਸਤੇ ਵੀ, ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜੋ ਵੱਧ ਤੋਂ ਵੱਧ ਚੰਗੇ ਤੋਂ ਚੰਗਾ ਜਿਹੜਾ ਆਪਣਾ ਪਿੰਡ ਜਿਹੜਾ ਸਫਾਈ 'ਚ ਆਏ।
ਜੀ ਸਰ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਜੀ ਦੇਖੋ ਜੀ, ਅਸੀਂ ਸਰਪੰਚ ਬਣੇ ਹਾਂ, ਠੀਕ ਹੈ, ਨਾਲ ਸਾਡੇ ਜਨਤਾ ਸਾਥ ਦੇ ਰਹੀ ਹੈ। ਅਸੀਂ ਨਹੀਂ ਸਰਪੰਚ, ਇਹ ਆਪ ਸਾਡੇ ਨਾਲ ਜਨਤਾ, ਸਾਡੇ ਇਹੀ ਸਰਪੰਚ ਨੇ ਜਿਹੜੇ ਨਾਲ ਹੋ ਕੇ ਸਾਡੇ ਨਾਲ ਸਾਥ ਦੇ ਰਹੇ ਆ ਔਰ ਅਸੀਂ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਅੱਗੇ ਚੱਲ ਰਹੇ ਹਾਂ। ਅਤੇ ਉਹ ਕੰਮ ਜਿਹੜੇ ਵਧੀਆ ਤੋਂ ਵਧੀਆ ਹੋਣਗੇ ਔਰ ਚੰਗੇ ਹੋਣਗੇ। ਕੋਈ ਇੱਥੇ ਪ੍ਰੋਬਲਮ ਨਹੀਂ ਹੈਗੀ ਹੈਗੀ ਜੇ ਵੀ ਚੱਲਦੇ ਹਾਂ, ਇਹਦੀ ਸਲਾਹ ਦੇ ਨਾਲ ਹੀ ਅਸੀਂ ਚੱਲ ਰਹੇ ਹਾਂ। ਉਹ ਸਾਡੇ ਨਾਲ ਸਾਥ ਦੇ ਰਹੇ ਆ ਔਰ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਕੁੰਦਨ ਲਾਲ ਸਰਪੰਚ, ਮੇਰੇ ਘਰ ਦੀ ਉਹ ਸਰਜੀਤ ਕੁਮਾਰੀ ਸਰਪੰਚ ਹੈ ਔਰ ਅਸੀਂ ਇਸ ਪਿੰਡ ਦੇ ਨਾਲ ਹੋ ਕੇ ਵਧੀਆ ਤੋਂ ਵਧੀਆ ਕੰਮ ਇਹਨਾਂ ਦੇ ਨਾਲ ਬਹਿ ਹੋ ਕੇ, ਨਾਲ ਸਾਥ ਲੈ ਕੇ ਇਹਨਾਂ ਦਾ ਅਤੇ ਚੱਲ ਰਹੇ ਹਾਂ ਔਰ ਬਹੁਤ ਬਹੁਤ ਤੁਹਾਡਾ ਇਹਨਾਂ ਦਾ ਧੰਨਵਾਦ ਕਰੀਦਾ ਆਪਣੇ ਨਾਲ।